ਮਨ ਸੁਣੇ ਇੱਕ ਦਫਾ ਮਨ ਸੁਣੇ ਮਨ ਨਿਰਮਲ ਹੋ ਜਾਏਗਾ ਇੱਕ ਦਫਾ ਮਨ ਸੁਣੇ ਸਾਰੇ ਪਾਪ ਮਨ ਚੋਂ ਨਿਕਲ ਜਾਣਗੇ ਇੱਕੋ ਹੀ ਵਾਰ ਮਨ ਸੁਣੇ ਮਾਨਸਿਕ ਰੋਗ ਸਾਰੇ ਦੇ ਸਾਰੇ ਚਲੇ ਜਾਣਗੇ ਫਿਰ ਸਰੀਰਕ ਰੋਗ ਵੀ ਚਲਾ ਜਾਏਗਾ ਰੋਗ ਸੋਗ ਦੁੱਖ ਜਰਾ ਮਾਰ ਪਰ ਜਨੇ ਨਹੀ ਨਿਕਟਾਣੀ ਇੱਕ ਸੱਜਣ ਨੇ ਸੇਜ ਗਣ ਹਿੰਮਤ ਨਾਲ ਕਹਿ ਦਿੱਤਾ ਗੈਨੇਜੀ ਸਰੀਰ ਤੇ ਤੁਹਾਡਾ ਵੀ ਰੋਗੀ ਹੈ ਮੈਂ ਕਹਾ ਮੈਂ ਵਕਤਾ ਕੁ ਸੁਰੋਤਾ ਥੋੜੀ ਵਕਤਾ ਕਬੂਲ ਕਰਨਾ ਮੇਰਾ ਮਨ ਨਹੀਂ ਸੋਲਦਾ ਉਹ ਕਹੇ ਕੋਸ਼ਿਸ਼ ਕਰਦੇ ਮੈਂ ਕੋਈ ਇਸ ਤਰ੍ਹਾਂ ਦਾ ਦਾਵਾ ਵੀ ਨਹੀਂ ਕੀਤਾ ਮੈਂ ਸੁਰੋਤਾ ਵਕਤਾ ਬੋਲਦੇ ਪਾਠ ਕਰਦੇ جپ کرتے ہیں من نہیں سنگا کدی بیٹھو گے امرت ویل کر کے دیکھنا من نہیں سنتا یا جڑے کردے ہوا ہونا نہیں سنتا اسی نرو نانک نے کہہ دتا ہے اور مہاراج کی اور ਕਿਉਂ ਆਖਿਆ ਜਿਕਰ ਕਰਪੈ ਕਰ ਦੋ ਮੈਂ ਹੁਣੇ 2 ਮਿੰਟੇ 10 ਦਫਾ ਕਹਿ ਦਿੰਦਾ ਵਾਹਿਗੁਰੂ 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 ਕੀ ਓਖੇ ਨਹੀਂ ਬਹੁਤ ਓਖੇ ਬਹੁਤ ਓਖੇ پتہ ਹੈ ਜ਼ਿੰਦਗੀ ਕਿਸ ਤਰ੍ਹਾਂ ਸਾਡੀ ਚੱਲ ਰਹੀ ਹੈ ਸਵਾਸਾਂ ਦੇ ਆਸਰੇ ਤੇ ਤੇ ਸਵਾਸਾਂ ਦੀ ਗਤੀ ਕੀ ਏ ਇੱਕ ਬਾਹਰ ਜਾਂਦਾ ਏ ਇੱਕ ਅੰਦਰ ਲੈ ਜਾਂਦਾ ਏ ਜਦ ਅੰਦਰ ਲੈ ਜਾਈਏ ਤੇ ਹੌਣਾ ਕੀ ਬਾਹਰ ਕਿਉਂ ਕੱਢਣਾ ਹੈ ਜਿੰਦਾ ਰਹਿ ਸਕਾਂਗੇ ਤੇ ਜੇ ਬਾਹਰ ਕੱਢੇ ਤਾਂ ਹੌਣਾ ਕੀ ਅੰਦਰ ਕਿਉਂ ਲੈ ਜਾਈਏ ਜਿੰਦਾ ਰਹਿ ਸਕਾਂਗੇ ਸ਼ਬਦ ਅੰਦਰੋਂ ਬਾਹਰ ਪ੍ਰਗਟ ਹੁੰਦਾ ਵਾਹਿਗੁਰੂ ਚਲਦਾ ਤੇ ਅੰਦਰੋਂ ਬਾਹਰ ਪ੍ਰਗਟ ਹੁੰਦਾ ਹੁਣ ਇਹਨੂੰ ਅੰਦਰ ਲੈ ਜਾਣਾ ਸਵਾਸ ਬਾਹਰ ਗਿਆ ਸਵਾਸ ਅੰਦਰ ਆਇਆ ਹੈ ਇਹ ਜ਼ਿੰਦਗੀ ਹੈ ਸ਼ਬਦ ਬਾਹਰ ਪ੍ਰਗਟ ਹੋਇਆ ਹੈ ਹੁਣ ਅੰਦਰ ਪ੍ਰਵੇਸ਼ ਕਰੇ ਇਹ ਧਾਰਮਿਕ ਜ਼ਿੰਦਗੀ ਹੈ 50-50 ਸਾਲ ਤੋਂ ਕੀਰਤਨ ਕਈ ਕਰਦੇ ਪੈਨੇ ਮਜਾਲ ਇੱਕ ਪੰਕਤੀ ਅੰਦਰ ਜਾ ਖਾਦੇ ਨਹੀਂ ਹੈ ਸਵਾਸ ਬਾਹਰ ਸੁੱਟੇ ਨੇ ਅੰਦਰ ਨਹੀਂ ਲੈ ਗਏ ਜ਼ਿੰਦਗੀ ਬਣੀ ਨਹੀਂ ਧਰਮ ਦੀ ਜ਼ਿੰਦਗੀ ਬਣੀ ਨਹੀਂ ਸਾਰੀ ਜ਼ਿੰਦਗੀ ਧਾਰਮਿਕ ਮੰਦਰਾਂ ਚ ਰਹਿ ਗਏ ਧਾਰਮਿਕ ਨਹੀਂ ਨੇ ਸਾਰੀ ਜ਼ਿੰਦਗੀ ਧਰਮ ਗ੍ਰੰਥਾਂ ਦਾ ਪਾਠ ਕਰਦੇ ਰਹਿ ਗਏ ਧਾਰਮਿਕ ਨਹੀਂ ਨੇ ਜੇ ਕੋ ਖਾਵੇ ਜੇ ਕੋ ਬਣਚੇ ਹਰ ਰੋਜ਼ ਕਰਾਂ ਸ਼ਬਦ ਅੰਦਰੋਂ ਬਾਹਰ ਪ੍ਰਗਟ ਆਉਂਦਾ ਕਿਸ ਤਰ੍ਹਾਂ ਆਉਂਦਾ ਦੋ ਚਾਰ ਮਿੰਟ ਲਵਾ ਪੂਰਾ ਖੁਲਾਸਾ ਤੇ ਹਨ ਮੈਂ ਫਿਰ ਕੱਲ ਕਰਾਂਗਾ ਕਿਉਂਕਿ ਸਮਾਂ ਆਪਣੇ ਚਾਲ ਨਾਲ ਚੱਲਦਾ ਹੈ ਤੇ ਮੈਂ ਪਛੜ ਜਾਣਾ ਕੜੀ ਮੈਥੋਂ ਅੱਗੇ ਲੱਗ ਜਾਂਦੀ ਹੈ ਜਿਸ ਵੇਲੇ ਕੋ ਬੋਲਣ ਦਾ ਖਿਆਲ ਆਵੇ ਨਾ ਅੰਦਰ ਪਵਨ ਨਾਭੀ ਨਲਟ ਕਰਾਂਦੀ ਹੈ ਪਵਨ ਹਵਾ ਨਾਭੀ ਨਲਟ ਕਰ ਪਤਾ ਹੈ ਭਾਰਤ ਦੇ ਚ ਨਾਭੀ ਨੂੰ ਕੀ ਕਹਿੰਦੇ ਨੇ ਧਰਮ ਗ੍ਰੰਥਾਂ ਵਿੱਚ ਨਾਭੀ ਨੂੰ ਕੀ ਕਹਿੰਦੇ ਨੇ ਧੁਨੀ ਤੇ ਧੁਨੀ ਦੇ ਅਖਰੀ ਅਰਥ ਕੀ ਨੇ ਜਿੱਥੋਂ ਧੁਨ ਉੱਠਦੀ ਹੈ ਧੁਨ ਉਤਠਦੀ ਹੈ धोने दोनों नो जुबान प्रगट कर दिए उठ दिए धोने तो है दादी कौर इस नर्ते हम साइंटिस्ट सहमत रहे जुबान तो सिर्फ प्रगट कर दी जुबान तो उठती नहीं है इतनी भी मर्ज कर दे जभी कड़ची दाल परोस रही है اور نکل تو بالٹی چو پیے پانڈے چو پیے پتیلے چو پیے صرف زبان ایک کڑھی ہے شبدوں باہر پرگٹ کر رہی ہے اے بھی کر دیں اے آواز زبان چو نکل نہیں رہی زبان نہیں اسنو بنا رہی زبان پرگٹ کر رہی ہے جی کرڈ رہی ہے ਵੇ ਸਭ ਕੁਝ ਕੜਛੀ ਨੇ ਨਹੀਂ ਬਣਾਇਆ ਪੰਡਰ ਰਹੀ ਦੇ ਰਹੀ ਕੜਛੀ ਚਾਹੀਦੀ ਹੈ ਜ਼ਬਾਨ ਚਾਹੀਦੀ ਹੈ ਜ਼ਬਾਨ ਦੀ ਬੜੀ ਬਹਿਮਾ ਸ਼ਬਦ ਉਠਦਾ ਹੈ ਨਾਭੀ ਤੋਂ ਸ਼ਬਦ ਪ੍ਰਗਟ ਹੁੰਦਾ ਹੈ ਜ਼ਬਾਨ ਤੋਂ ਜਿਵੇਂ ਬੋਲਣ ਦਾ ਖਿਆਲ ਪੈਦਾ ਹੁੰਦਾ ਹੈ ਬੋਲਣਾ ਕੁਝ ਕਹਿਣਾ ਪਵਨ ਨਾਭੀ ਨਾਲ ਟਕਰਾਂ ਲੀ ਜਾਏ ਨਾਦ ਖੁੱਲਦੀ ਹੈ ਥੋੜੀ ਜਿਹਾ ਖੁੱਲਦੀ ਹੈ ਇਥੋਂ ਧੁਨ ਉੱਠਦੀ ਹੈ ਇਹਨੂੰ ਕਹਿੰਦੇ ਨੇ ਪਰਾ ਇਸ ਧੁਨ ਦਾ ਨਾਂ ਹੈ ਪਰਾ ਇਹ ਧੁਨ ਫਿਰ ਉੱਪਰ ਉੱਠ ਕੇ ਹਿਰਦੇ ਤੱਕ ਪਹੁੰਚਦੀ ਇਹਨੂੰ ਕਹਿੰਦੇ ਨੇ ਪਸੰਦੀ ਇੱਥੇ ਇਸ ਨੂੰ ਅੱਖਰ ਮਿਲਦੇ ਨੇ ਇਥੋਂ ਉੱਠ ਕੇ ਪਹੁੰਚਦੀ ਹੈ ਗੰਠ ਤੱਕ ਪੂਰਾ ਵਾਕ ਬਣ ਜਾਂਦਾ ਹੈ ਇਹਨੂੰ ਕਹਿੰਦੇ ਨੇ ਮਧਮਾ ਜਬਾਨ ਉਸੇ ਨੂੰ ਪ੍ਰਗਟ ਕਰ ਦਿੰਦੀ ਹੈ ਉਹਨੂੰ ਕਹਿੰਦੇ ਨੇ ਬੈਖਰੀ ਇਹ ਚਾਰ ਪੜਾਵ ਨੇ ਬੜੀ ਤੇਜ਼ੀ ਨਾਲ ਅੰਦਰ ਪ੍ਰਕਿਰਤੀ ਕੰਮ ਕਰਦੀ ਜੋ ਮੇਰੀ ਜ਼ਬਾਨ ਬਾਰ ਬੋਲ ਸੁਠੜਈ ਹੈ ਇਹ ਉੱਤੇ ਧੁਨੀ ਤੱਕ ਪਹੁੰਚਦੇ ਤੱਕ ਪਹੁੰਚਦੇ ਨੇ ਚੱਕਰ ਮਿਲਦੇ ਪਰ ਕੰਠ ਤੱਕ ਪਹੁੰਚਦੇ ਨ ਪੂਰਾ ਵਾਕ ਬਣਦਾ ਹੈ ਫਿਰ ਜ਼ਬਾਨ ਇਸ ਨੂੰ ਪ੍ਰਗਟ ਕਰਦੀ ਹੈ ਇਹ ਐਸੀ ਕਿਰਿਆ ਹੈ ਪਰਿਪੂਰਨ ਪਰਮਾਤਮਾ ਨੇ ਸਾਡੇ ਸਰੀਰ ਵਿੱਚ ਬਣਾਈ ਹੈ ਬਹੁਤ ਵੱਡਾ ਇੰਜੀਨੀਅਰ ਹੈ ਮਹਾਨ ਗਿਆਤਾ ਇਸ ਹਾਸਤੇ ਭਾਰਤ ਦੇ ਵਿੱਚ ਨਾਭੀ ਨੂੰ ਧਾਰਮਿਕ ਸ਼ਬਦ ਵਿੱਚ ਨਾਭੀ ਨਹੀਂ ਕਹਿੰਦੇ ਧੋਨੇ ਹੀ ਕਹਿੰਦੇ ਨੇ ਧੋਨੇ ਕਿਉਂਕਿ ਧੋਨੇ ਉੱਥੋਂ ਉੱਠਦੀ ਹੈ ਜਿਵੇਂ ਪਮਣ ਨਭੀ ਨਾਲ ਟਕਰਾਂਦੀ ਏ 나ਫ ਥੋੜੀ ਖੁੱਲਦੀ ਏ ਕਿਥੋਂ ਆਵਾਜ਼ ਉੱਠ ਰਹੀ ਏ ਇੱਕ ਤਰੀਕੇ ਨਾਲ ਇੰਜ ਕਹਿ ਲਓ ਇਹ ਇੱਕ ਸਾਜ਼ ਹੈ ਪੰਜ ਤਰ੍ਹਾਂ ਦੇ ਸਾਜ਼ ਹੁੰਦੇ ਨੇ ਇਸ ਵਾਸਤੇ ਪੰਜ ਸ਼ਬਦ ਕਹੇ ਜਾਂਦੇ ਹਨ ਤਤ ਵੇਦ ਗਾਣ ਨਾਦ ਸੁਗਰ ਇਹਨਾਂ ਨੂੰ ਪੰਜ ਸ਼ਬਦ ਕਹਿੰਦੇ ਨੇ ਇਹਨਾਂ ਦੀ ਵਿਆਖਿਆ ਇਸ ਤਰ੍ਹਾਂ ਤਤ ਤੰਤੀ ਸ਼ਬਦ ਜੋ ਚੋਟ ਨਾਲ ਪੈਦਾ ਹੋਵੇ ਉਹਨੂੰ ਆਹਤ ਸ਼ਬਦ ਕਹਿੰਦੇ ਨੇ ਆਹਤ ਦੇ ਅਖਰੀ ਅਰਥ ਵੀ ਚੋਟ ਜਿਨੇ ਮੈਨੂੰ ਆਹਤ ਕੀਤਾ ਇਹਨੇ ਮੈਨੂੰ ਚੋਟ ਮਾਰੀ ਜਿਨੇ ਮੈਨੂੰ ਆਹਤ ਪਹਚਾਈ ਹੈ ਪਾ ਇਸਨੇ ਮੈਨੂੰ ਚੋਟ ਪਹਚਾਈ ਹੈ ਆਹਤ ਦਾ ਮਤਲਬ ਹੈ ਚੋਟ ਆਹਤ ਸ਼ਬਦ ਦੋ ਚੀਜ਼ਾਂ ਦੇ ਟਕਰਾਓ ਤੋਂ ਚੋਟ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਹੈ ਉਹਨੂੰ ਕਹਿੰਦੇ ਨੇ ਆਹਤ ਪਰ ਜੋ ਬ੍ਰਹਿਮੰਡ ਦੇ ਵਿੱਚ ਵਿਆਪਕ ਹੈ ਇੱਕ ਨਾਮ ਔਰ ਜਿਸ ਤੋਂ ਸਾਰਾ ਜਗਤ ਆਇਆ ਹੈ ਉਹਨੂੰ ਕਹਿੰਦੇ ਨੇ ਅਨਾਹਤ ਪ੍ਰਮਾਤਮਾ ਦਾ ਰੂਪ ਇੰਜ ਬਿਆਨ ਕੀਤਾ ਗਿਆ ਆਦ ਅਨイール ਅਨਾਦ ਅਨਾਹਤ ਉਹਦੀ ਜਿਹੜੀ ਆਵਾਜ਼ ਹੈ ਪ੍ਰਮਾਤਮਾ ਦੀ ਜਿਹੜੀ ਆਵਾਜ਼ ਹੈ ਆਹਤ ਨਹੀਂ ਹੈ ਅਨਾਦ ਹੈ ਪ੍ਰਮਾਤਮਾ ਦਾ ਜਿਹੜਾ ਬੋਲ ਹੈ ਅਨਾਹਤ ਹੈ ਆਦ ਅਨイール ਅਨਾਦ ਅਨਾਹਤ ਜੋਗ ਜੋਗ ਇਕ ਹੋਵੇ ਅਨੈਲ ਉਹਦਾ ਕੋਈ ਰੰਗ ਨਹੀਂ ਸਾਰੇ ਰੰਗ ਉਸ ਤੋਂ ਹੀ ਆਉਂਦੇ ਨੇ ਉਹਦਾ ਕੋਈ ਰੰਗ ਨਹੀਂ ਸਾਰੇ ਆਕਾਰ ਉਸੇ ਤੋਂ ਹੀ ਆਉਂਦੇ ਨੇ ਉਹਦਾ ਕੋਈ ਆਕਾਰ ਨਹੀਂ ਸਾਰੇ ਰੂਪ ਉਸੇ ਤੋਂ ਆਉਂਦੇ ਨੇ ਉਹਦਾ ਕੋਈ ਰੂਪ ਨਹੀਂ ਅਰੂਪ ਹੈ ਅਲੋਪ ਹੈ ਚਲ ਇਸ ਪ੍ਰਕਰਨ ਨੂੰ ਨਾਲ ਲਈਏ ਸਾਰੇ ਰੰਗ ਉਸੇ ਤੋਂ ਆਉਂਦੇ ਨੇ ਪਰ ਉਸਦਾ ਕੋਈ ਰੰਗ ਨਹੀਂ ਜੋਗ ਜੋਗ ਇਕ ਹੋਵੇ ਸੁਸਦਾ ਇਹ ਕੋਈ ਵਹਿਸ ਹੈ ਉਸੇ ਇੱਕ ਤੋਂ ਅਨੇਕਤਾ ਜਨਮ ਲੈਂਦੀ ਹੈ। ਉਸੇ ਇੱਕ ਨਿਰਾਕਾਰ ਤੋਂ ਜਿਹਦਾ ਕੋਈ ਆਕਾਰ ਨਹੀਂ ਤਰ੍ਹਾਂ-ਤਰ੍ਹਾਂ ਦੇ ਆਕਾਰ ਜਨਮ ਲੈਦੇ ਨੇ। ਉਸੇ ਇੱਕ ਨਿਰਾਕਾਰ ਤੋਂ ਜਿਸਦਾ ਕੋਈ ਰੰਗ ਰੂਪ ਨਹੀਂ ਤਰ੍ਹਾਂ-ਤਰ੍ਹਾਂ ਦੇ ਰੂਪ ਜਨਮ ਲੈਦੇ ਨੇ, ਤਰ੍ਹਾਂ-ਤਰ੍ਹਾਂ ਦੇ ਰੰਗ ਜਨਮ ਲੈਦੇ ਨੇ। ਆਹਤ ਸ਼ਬਦ ਜੋ ਦੋ ਚੀਜ਼ਾਂ ਦੇ ਟਕਰਾਓ ਤੋਂ ਪੈਦਾ ਹੋਵੇ। ਤੰਤੀ ਸਾਜ਼ਾਂ ਤੋਂ ਸਿਤਾਰ ਹੈ, ਬੀਨਾ ਹੈ, ਰਬਾਬ ਹੈ। ਜਿੰਦ ਰਬਾ ਹੈ ਸਰੰਗੀ ਹੈ ਵਾਇਲਨ ਹੈ ਤੰਤੀ ਸਾਜ਼ਾਂ ਤੋਂ ਟਕਰਾਓ ਤੋਂ ਜਿਹੜੀ ਆਵਾਜ਼ ਪੈਦਾ ਹੁੰਦੀ ਏ ਇਹਨੂੰ ਤਤ ਸ਼ਬਦ ਕਹਿੰਦੇ ਆਂ ਵੇਤ ਚਰਮ ਕਾ ਚਮੜੇ ਦੇ ਮੜੇ ਰਸਾ ਟੌਲਕ ਹੈ ਮੰਜਿਰ ਹੈ ਤਬਲਾ ਹੈ ਮਰਦੰਗ ਹੈ ਤਾਬ ਹੈ ਇਹਨੂੰ ਵੇਤ ਸ਼ਬਦ ਕਹਿੰਦੇ ਆਂ ਕਥ ਤੰ ਦੇ ਵੇਤ ਚਰਮ ਕਾ ਕਣ ਕਾ ਸੇਕਾ ਜਾਣ ਤਾਂ ਤੁਮਾ ਨਾਲ ਤਾਂ ਤੁਮਾ ਟਕਰਾਵਣ ਜਿਹਨੇ ਛੈਣੇ ਹੁੰਦੇ ਨੇ ਖੜਤਾਲਾਂ ਨੇ ਪਿੱਤਲ ਨਾਲ ਪਿੱਤਲ ਟਕਰਾਏ ਤਾਂਬੇ ਨਾਲ ਤਾਂਬਾ ਟਕਰਾਏ ਲੋਹੇ ਨਾਲ ਲੋਹਾ ਟਕਰਾਏ ਜੋ ਆਵਾਜ਼ ਪੈਦਾ ਹੁੰਦੀ ਹੈ ਇਨੂੰ ਗਣ ਸ਼ਬਦ ਕਹਿੰਦੇ ਨੇ ਨਾਦ ਸ਼ਬਦ ਘਟਕੋ ਕਹਿੰਦੇ ਘੜੇ ਤੇ ਥਾਪ ਦਿੰਦੇ ਨੇ ਸਾਜ਼ਾਂ ਦੇ ਵਿੱਚ ਇਹ ਵੀ ਵਰਤਿਆ ਜਾਂਦਾ ਹੈ ਉੱਪਰ ਥਾਪ ਮਾਰ ਕੇ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ ਇਹਨੂੰ ਨਾਦ ਸ਼ਬਦ ਕਹਿੰਦੇ ਹੈ ਨਾਦ ਸ਼ਬਦ ਘਟ ਕੋ ਕਹ ਹੈ ਸੁਗਰ ਸਵਾਸ ਪਹਿਚਾਨ ਜੋ ਸਵਾਸ ਨਾਲ ਪਮਨ ਦੇ ਫੋਕਣ ਨਾਲ ਵਜਦੇ ਹਨ ਸ਼ੈਣਾਈ ਹੈ ਮੁਰਲੀ ਹੈ ਸੰਖ ਹੈ ਲਰਸਿੰਗਾ ਹੈ ਇਤੇ ਫੋਕਣ ਨਾਲ ਵਜਦੇ ਨੇ ਇਹ ਹਾਰਮੋਨੀਅਮ ਹੈ ਅਭੀ ਹਵਾ ਦੇਣੀ ਪੈਣੀ ਹਵਾ ਨਾਲੇ ਸੁਰਾਂ ਦੇ ਚ ਆਵਾਜ਼ ਨਹੀਂ ਨਿਕਲੇ ਅਸੀਂ ਜੋ ਬੋਲਦੇ ਆ ਸਾਡੇ ਕੋਲ ਸੁਗਰ ਸ਼ਬਦ ਹੈ ਪਮਨ ਨਭੀ ਨਾਲ ਟਕਰਾਂਦੀ ਹੈ ਨਾਭ ਥੋੜੀ ਜਿਹਾ ਖੁੱਲਦੀ ਹੈ ਉਤੋਂ ਧੁਨ ਉੱਠਦੀ ਹੈ ਉਹਨੂੰ ਕਹਿੰਦੇ ਨੇ ਪਰਾ ਪਰਾ ਕਿ ਧੁਨ ਤੇ ਉੱਠੀ ਹੈ ਅੱਖਰਾਂ ਤੋਂ ਬਿਨਾ ਧੁਨ ਤੇ ਉੱਠੀ ਹੈ ਬਾਤ ਤੋਂ ਬਿਨਾ ਧੁਨ ਤੋਂ ਉੱਠੀ ਹੈ ਸਿਰ ਧੁਨ ਹੈ ਇਸ ਵਾਸਤੇ ਇਹਨੂੰ ਧੁਨੀ ਕਹਿੰਦੇ ਨੇ ਹਿਰਦੇ ਤੱਕ ਉਹ ਧੁਨ ਪਹੁੰਚੀ ਅੱਖਰ ਮਿਲ ਗਏ ਇਨੂੰ ਕਹਿੰਦੇ ਨੇ ਪਸੰਤੀ ਪਸੰਤੀ ਬਾਣੀ ਫਿਰ ਉਹ ਛੇਤੀ ਗੰਠ ਤੱਕ ਪਹੁੰਚਦੀ ਹੈ ਪੂਰਾ ਵਾਕ ਬਣ ਜਾਂਦਾ ਇਹਨੂੰ ਕਹਿੰਦੇ ਨੇ ਮਧਮਾ ਬਾਣੀ ਫਿਰ ਜ਼ੁਬਾਨ ਉਸ ਨੂੰ ਬਿਆਨ ਕਰ ਦਿੰਦੀ ਹੈ ਇਹਨੂੰ ਕਹਿੰਦੇ ਨੇ ਬੈਖਰੀ ਵਾਹੇ ਗੁਰੂ ਐਸਾ ਮੇਰੇ ਅੰਦਰ ਫੁਰਨਾ ਪੈਦਾ ਹੋਇਆ ਹੁਣ ਨਾਭੀ ਨਾਲ ਟਕਰਾਈ ਵਰਾ ਪਸੰਦੀ ਮਦਮਾ ਬਣ ਕੇ ਜ਼ਬਾਨ ਨੇ ਬਾਹਰ ਪ੍ਰਗਟ ਕਰ ਦਿੱਤੀ ਵਾਹੇ ਗੁਰੂ ਇਹ ਹੁਣ ਭੋਜਨ ਬਣ ਗਿਆ ਹੁਣ ਇਸ ਨੂੰ ਸ਼ਬਦ ਨੂੰ ਵਾਪਸ ਲੈ ਜਾਣਾ ਹੈ ਹੁਣ ਵਾਪਸ ਕਿਸ ਤਰ੍ਹਾਂ ਲੈ ਜਾਏਗੇ ਆਪਦੇ ਗਿਆਤ ਅਲੀ ਅਰਜ਼ ਕਰਾਂ ਜਿਸ ਦਵਾਰ ਦੇ ਰਾਹੀ ਇਹ ਬਾਹਰ ਪ੍ਰਗਟ ਹੋਇਆ ਹੈ ਮਾਰਗ ਤੇ ਉਹ ਹੀ ਇਸ ਨੂੰ ਵਾਪਸ ਲੈ ਜਾਣਾ ਇਵੇਂ ਕਰਦੇ ਜਿਸ ਦਰਵਾਜ਼ੇ ਚੋਂ ਸੀ ਲੰਘ ਕੇ ਆਇਆ ਹੁਣ ਘਰ ਦੇ ਚ ਪ੍ਰਵੇਸ਼ ਕਰਾਂਗੇ ਉਸੇ ਦਰਵਾਜ਼ੇ ਤੇਰਾ ਦੁਆਰ ਇੱਕੋ ਹੀ ਹੈ ਜੈਸੇ ਗੁਰਦੁਆਰੇ ਦਾ ਦਰਵਾਜ਼ਾ ਬਾਹਰ ਜਿਸ ਤੋਂ ਆਇਆ ਬਾਹਰ ਵੀ ਉਸੇ ਰਹੀਂ ਜਾਵਾਂ ਸ਼ਬਦ ਪ੍ਰਗਟ ਹੋਇਆ ਬਾਹ ਬੈਖਰੀ ਮਦਮਾ ਪਸੰਧੀ ਪਰਾ ਕੋੜੀ ਸੁਣਾ ਸੁਣਾ ਇਸ ਬੈਖਰੀ ਨੂੰ ਸੁਣਨੇ ਤੇ ਵਾਪਸ ਲੈ ਜਾਣਾ ਔਰ ਮੈਰਜ਼ ਕਰਨਾ ਵਾਪਸ ਲੈ ਜਾਣ ਦਾ ਵੀ ਉਹੀ ਤੰਗ ਹੈ ਮਾਰਗ ਹੋਈ ਹੈ ਇਸ ਨੂੰ ਕਬੀਰ ਨੇ ਕਿਹਾ ਉਲਟੀ ਗੰਗਾ ਜਮਨ ਮਿਲਾ ਜਮਨ ਜਿੱਥੋਂ ਕੰਗਾ ਜਮੇ ਹੈ ਉਤਪਨ ਹੁੰਦੀ ਹੈ ਪੰਨੂ ਗੰਗੌਤਰੀ ਕਹਿੰਦੇ ਮੋਆਨ ਜਿੱਥੋਂ ਬ੍ਰਿਆ ਨਿਕਲਦਾ ਹੈ ਜਿੱਥੋਂ ਬ੍ਰਿਆ ਪ੍ਰਗਟ ਹੋ ਰਹਾ ਹੈ ਇਥੋਂ ਗੰਗਾ ਪ੍ਰਗਟ ਹੋਈਏ ਗੰਗਾ ਹੋਈ ਹੈ ਉਹ ਕਵੀਰ ਕੰਨਨ ਨੂੰ ਪਲਟਾ ਕੇ ਜਿੱਥੋਂ ਨਿਕਲੀ ਉੱਥੇ ਲੈ ਜਾਣਾ ਕਿਸੇ ਵੀ ਦਰਿਆ ਨੂੰ ਉੱਥੇ ਲੈ ਜਾਣਾ ਜਿੱਥੋਂ ਪ੍ਰਗਟ ਹੋਇਆ ਅਜ ਤੱਕ ਤੇ ਨਹੀਂ ਹੋਇਆ ਅਜ ਤੱਕ ਤੇ ਨਹੀਂ ਹੈ ਇਹ ਦਰਿਆ ਜ਼ਮੀਨ ਤੇ ਵਗਦੇ ਨੇ ਜਿੱਥੋਂ ਨਿਕਲਦੇ ਨੇ ਪਲਟਾ ਕੇ ਲੈ ਜਾ ਸਕਦੇ ਹਾਂ ਉੱਥੋਂ ਉਚਾਈਆਂ ਤੋਂ ਨਿਕਲ ਦੇਣੇ ਬੁਲੰਦੀਆਂ ਤੋਂ ਨਿਕਲਦੇ ਤੇ ਪ੍ਰਾਪਾਣੀ ਨਿਵਾਣ ਦੀ ਤਰਫ ਜਾਂਦਾ ਹੈ ਭਾਰਤ ਦੇ ਕਰੀਬ ਨਿਕੀਬਨ ਸਾਰੇ ਦਰਿਆ ਹਿਮਾਲਿਆ ਤੋਂ ਆਉਂਦੇ ਹਨ ਪਹਾੜਾਂ ਤੋਂ ਹੇਠਲੇ ਦੀ ਤਰਫ ਤੇ ਵਾਪਸ ਕਿਨੇ ਲੈ ਜਾਏ ਜਿੱਥੋਂ ਨਿਕਲੇ ਨੇ ਉਨੋਂ ਉਥੇ ਲੈ ਜਾਏ ਇਹ ਧੁੰ ਜਿੱਥੋਂ ਪ੍ਰਗਟ ਹੋਈਏ ਕਿਥੋਂ ਪ੍ਰਗਟ ਹੋਈਏ ਲਾਭੀ ਤੋਂ ਗੋਨੀ ਤੋਂ ਤੈਨੂੰ ਉਥੇ ਲੈ ਜਾਣਾ ਉਲਟੀ ਗੰਗਾ ਜਮਨ ਮਿਲਿਆ ਬਸ ਇਹ ਕੰਮ ਔਖਾ ਹੈ ਆਖਣ ਔਖਾ ਸਾਚਾ ਨਾ ਜਿਸ ਦਿਨ ਕੜੋ ਕਰੋਗੇ ਨਾ ਦੁਨੀਆ 'ਚ ਕੋਈ ਕੰਮ ਇਤਨਾ ਔਖਾ ਨਹੀਂ ਜਿਤਨਾ ਇਹ ਮਾਉਂਟ ਐਵਰੈਸਟ ਤੇ ਚੜ ਜਾਣਾ ਵੀ ਸੌਖਾ ਹੈ ਕੰਮ ਔਖਾ ਹੈ ਚੰਦਰਮਾ ਤੱਕ ਪਹੁੰਚ ਜਾਣਾ ਵੀ ਕੋਈ ਇਤਨਾ ਔਖਾ ਨਹੀਂ ਹੈ ਦੋਨੋਂ ਨੂੰ ਧੋਨੇ ਤੱਕ ਪਹੁੰਚਾਣਾ ਔਖਾ ਹੈ بڑے بڑے ਜੋਗੀ ਰਹਿ ਜਾਂਦੇ ਨੇ بڑے بڑے ਜਪੀਸ਼ਵਰ ਰਹਿ ਜਾਂਦੇ ਨੇ بڑے بڑے ਅਭਿਆਸੀ ਮੇਰੇ ਅਗੋਂ ਰੋਂਦੇ ਹੋਏ ਮਿਲਦੇ ਨੇ ਕੰਨ ਗਿਆਨੇ ਜੀ ਕੀ ਕਰੀ ਖੇਡ ਨਹੀਂ ਬੰਦੀ ਖੇਡ ਨਹੀਂ ਟੜਪਦੇ ਰਹੇ ਨੇ ਰੋਂਦੇ ਰਹੇ ਨੇ ਇਸੇ ਰੋਦਨ ਦਾ ਜ਼ਿਕਰ ਕਰਦੇ ਨੇ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਹੋ ਰਹਿ ਨਾ ਸਕਾ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹ ਵਹ ਚੱਲ ਰਹੇ ਜੀ ਇਹ ਜਦ ਧੁਨ ਵਾਪਸ ਜਾਂਦੀ ਹੈ ਤੇ ਜੋ ਕੁਝ ਸਟੇਜਾਂ ਬਣਦੀਆਂ ਨੇ ਅਵਸਥਾਵਾਂ ਬਣਦੀਆਂ ਨੇ ਮੈਂ ਇਹਨਾਂ ਦਾ ਜ਼ਿਕਰ ਕਰਨਾ ਚਾਹੁੰਦਾ ਸੀ ਪਰ ਭੂਮਿਕਾ ਵਿੱਚ ਉਹ ਥਾਨ ਕਾ ਜੀ ਮੈਂ ਸਾਰਾ ਸਮਾਂ ਲੈ ਗਿਆ ਇੱਕ ਇੱਕ ਅਵਸਥਾ ਬੜੀ ਮਹਾਨ ਹੈ ਜਿਵੇਂ ਇਹ ਇਹ ਧੋਨੇ ਤਾਂ ਨਾਭੇ ਤੋਂ ਧੋਨ ਉਠੇ ਇਹਨਾਂ ਦੇ ਨਾਮ ਨੇ ਪਰਾ ਪਸੰਧੀ ਮਦਮਾ ਬੈਖਰੀ ਜਦ ਇਹ ਧਨ ਵਾਪਸ ਜਾਵੇ ਮਦਮਾ ਪਸੰਤੀ ਤੇ ਬੈਖਰੀ ਬਣੇ ਫਿਰ ਵੀ ਕੁਝ ਆਪਣੀਆਂ ਅਵਸਥਾਵਾਂ ਨੇ ਉਹਨਾਂ ਨੂੰ ਭਗਤਾਂ ਨੇ ਨਾਮ ਦਿੱਤੇ ਉਹਦਾ ਬਕਾਇਦਾ ਜ਼ਿਕਰ ਹੈ ਔਰ ਉਸ ਜ਼ਿਕਰ ਤੋਂ ਉਹਨੂੰ ਸੁਣ ਕੇ ਅਭਿਆਸੀ ਅੰਦਾਜ਼ਾ ਲਾ ਸਕਦਾ ਹੈ ਮੈਂ ਕਿੱਥੇ ਤੱਕ ਪਹੁੰਚੇਗਾ ਜਿਵੇਂ ਸਰੀਰ ਨੂੰ ਵੇਖ ਕੇ ਸਾਨੂੰ ਅੰਦਾਜ਼ਾ ਲੱਗ ਜਾਂਦਾ ਹੈ ਕਿ ਜਵਾਨ ਹੈ ਕਿ ਹੁਣ ਬੁੱਢੇਪੇ ਤੱਕ ਚਲਾ ਗਿਆ ਹੈ ਇਹ ਤੇ ਅਜੇ ਬੱਚਾ ਹੈ ਇਹਦੀ ਸੋਚ ਕਿੱਥੇ ਤੱਕ ਪਹੁੰਚੀ ਹੈ ਇਹਦਾ ਧਿਆਨ ਕਿੱਥੇ ਤੱਕ ਪਹੁੰਚਿਆ ਹੈ ਸ਼ਬਦ ਦਾ ਪ੍ਰਵੇਸ਼ ਕਿੱਥੇ ਤੱਕ ਹੋਇਆ ਹੈ ਇਹ ਖੁਦ ਨੂੰ ਪਤਾ ਚਲੇਗਾ ਦੂਜੇ ਨੂੰ ਨਹੀਂ ਤੁਝੇ ਨਹੀਂ ਇਸ ਵਾਸਤੇ ਧਾਰਮਿਕ ਮੈਂ ਹਾਂ કે ਨਹੀਂ ਹਾਂ ਇਹਦੇ ਬਾਰੇ ਸ਼ੇਖ ਸਾਦੀ ਸਾਹਿਬ ਕਹਿੰਦੇ ਨੇ ਤੂੰ ਖੁਦ ਬਾ ਮਨਸਫ ਸੁਧ ਆਪਣਾ ਮਨਸਫ ਆਪ ਬਣ ਆਪਣੀ ਜਜਮੈਂਟ ਆਪ ਕਰ ਕਿਸੇ ਕੋਲ ਨਾ ਕਰ ਤੁਕ ਹੀ ਹੈ تو بھگت ہے کہ نہیں تو گرمک ہے کہ نہیں تو سنت ہے کہ نہیں یہ فیصلہ کسے کو نہ کرو کوئی کی جانتا ہے وقت وقت تیرے سریر بارے کوئی جانتا ہے تو جوان ہے ہے کہ بچہ ہے تو روگی ہیں کہ تندرست ہیں تو اسریئیں کہ پرش ہیں تیرے سریر میں بس اتنا دیکھ کے کوئی اندازہ لاسکتا ہے ਦੂਜਾ ਸਾਡੀ ਸੁਰਤ ਦਾ ਕੀ ਅੰਦਾਜ਼ਾ ਲਾਇਗਾ ਕਿਸ ਤਣ ਲਗਾਏ ਤੇ ਇਸ ਵਾਸਤੇ ਇੱਕ ਕਥਾ ਕੀਰਤਨ ਦੀ ਲੋੜ ਪੈ ਜਾਂਦੀ ਹੈ ਸਾਨੂੰ ਆਪਣੀ ਸਮਝ ਆਵੇ ਅਪ ਤਨ ਕਾ ਜੋ ਕਰੇ ਵਿਚਾਰ ਤਿਸ ਜਮ ਕੰਕਰ ਨਹੀਂ ਕਰੇ ਖਵਾਰ ਬੜੀ ਕੀਮਤੀ ਬੰਤੀ ਹੈ ਜੋ ਆਪਣੇ ਵਿਚਾਰ ਆਪ ਕਰਦਾ ਹੈ ਕਿ ਮੈਂ ਕੀ ਹਾਂ ਮੈਂ ਕੀ ਹਾਂ ਔਰ ਮੈਂ ਕਿੱਥੇ ਹਾਂ ਬਦਕਿਸਮਤੀ ਹੈ ਮਨੁੱਖ ਦੋ ਜਹਾਂ ਤੋਂ ਫੈਸਲੇ ਕਰਦਾ ਹੈ ਔਰ ਦੋ ਜਹਾਂ ਨੂੰ ਦਿਖਾਣ ਦੀ ਕੋਸ਼ਿਸ਼ ਕਰਦਾ ਹੈ ਉਹ ਦਿਖਾਵਾ ਹੀ ਦਿਖਾਵਾ ਹੁੰਦਾ ਹੈ ਅੰਦਰ ਦੀ ਦੁਨੀਆ ਨਹੀਂ ਕੁਝ ਵੀ ਨਹੀਂ ਦੋ ਜਹੇ ਫੈਸਲਾ ਕਰਨ ਮੈਂ ਗਿਆਨੀ ਹਾਂ ਮੈਂ ਸੁੰਦਰ ਕੀਰਤਨੀ ਹਾਂ ਮੈਂ ਅੱਛਾ ਪਾਠ ਕਰ ਲੈਣਾ ਮੈਂ ਬਹੁਤ ਵੱਡਾ ਦਾ ਨਹੀਂ ਹਾਂ ਮੈਂ ਬਹੁਤ ਵੱਡੀ ਸੇਵਾ ਕਰ ਲੈਣਾ ਔਰ ਦੁਨੀਆ ਵਾਬਾ ਕਰੇ ਬੰਦੇ ਦੀ ਚਾਹਤ ਹੁੰਦੀ ਹੈ ਮੈਂ ਵੀ ਇਹ ਚਾਹਤ ਉਹਨਾਂ ਬੰਦਿਆਂ ਦੀ ਵੀ ਦੇਖੀ ਹੈ ਹੈਰਾਨ ਹੋ ਗਏ ਜੋ ਬਿਰਧ ਹੋ ਗਏ ਨੇ 80 85 ਸਾਲ ਦੇ ਹੋ ਗਏ ਨੇ ਜਪ ਵੀ ਬੜਾ ਕਰਦੇ ਨੇ ਬਾਣੀ ਵੀ ਬੜੀ ਪੜ੍ਹਦੇ ਨੇ ਪਰ ਅਜੇ ਵੀ ਅੰਦਰ ਓਮੰਗ ਇਹ ਹੈ ਲੋਕੀ ਗੁਰਮੁਖ ਆਖਣ ਬ੍ਰਮ ਗਿਆਨੀ ਆਖਣ ਲੋਕੀ ਆਖਣ ਅੰਮ੍ਰਿਤ ਵੇਲੇ ਉੱਠਦਾ ਹੈ ਲੋਕਾਂ ਦੀ ਪ੍ਰਸੰਤਾ ਵਾਸੇ ਲੋਕੀ ਕੋ ਸ਼ਮਨ ਲੋਕੀ ਬਾਬਾ ਕਰਾ ਇਹ ਅਵਸਥਾ ਪਤਾ ਕੀ ਬਣਾਣੀ ਪੈਂਦੀ ਕੋਈ ਭਲਾ ਕਹੋ ਭਾਵੇਂ ਬੁਰਾ ਕਹੋ ਹਮ ਤਨ ਦਿਓ ਹੈ ਢਾਰ ਗੁਰੂ ਰਾਮਦਾਸ ਕੋਈ ਮਤਲਬ ਨਹੀਂ 10 ਬੰਦੇ ਭਲਾ-ਭਲਾ ਕਦੇ ਪੈਣ ਕੋਈ ਮਤਲਬ ਨਹੀਂ 10 ਬੁਰਾ-ਬੁਰਾ ਕਦੇ ਪੈਣ ਮੈਂ ਕੀ ਹਾਂ ਕੋਈ ਬੁਰਾ-ਬੁਰਾ ਅਖਰੇ ਇਤਨੀ ਬੁਰੀ ਗੱਲ ਨਹੀਂ ਹੈ ਮੈਂ ਬੁਰਾ ਨਾ ਹਾਂ ਗੱਲ ਇਤਨੀ ਨਹੀਂ ਹੈ ਕੋਈ ਪਲਾ ਬਨਾ ਆਗਲਾ ਪੇ ਆਖੇ ਪੇ ਮੈਂ ਦੇਖਾ ਮੈਂ ਪਲਾ ਹਾਂ ਕਿ ਨਹੀਂ ਅਪਨ ਕਾਜੋ ਕਰੇ ਬੀਚਾ ਇਥੋਂ ਧਰਮ ਦੀ ਯਾਤਰਾ ਸ਼ੁਰੂ ਹੁੰਦੀ ਏ ਇਹ ਜਿਹੜੀਆਂ ਸਟੇਜਾਂ ਨੇ ਪਰ ਪਸੰਦ ਜੀ ਮਦਮਾ ਬੈ ਖੜੀ ਮੈਂ ਕੋਸ਼ਿਸ਼ ਕਰਾਂਗਾ ਕੱਲ ਧਨ ਗੁਰਗਰਨ ਸਾਉ ਜੀ ਮਹਾਰਾਜ ਮੈਨੂੰ ਤੌਫੀਕ ਦੇਣ ਸਮਰਥਾ ਦੇਣ ਹੈ ਬਾਰਿਕ ਗਰ અત્યੰਤ ਬਾਰਿਕ ਤੇ ਮੈਂ ਸਤਿਗੁਰ ਦੀ ਹਜ਼ੂਰੀ ਸਤਾਨੋਂ ਅਰਜ਼ ਕਰਾਂ ਸਫਲਤਾ ਮੈਨੂੰ ਵੀ ਅਜੇ ਨਹੀਂ ਮਿਲੀ ਪਤਾ ਮੈਨੂੰ ਚਲ ਗਿਆ ਚਲੋ ਇਹਨੂੰ ਹੰਕਾਰ ਕਹਿ ਦੋ ਤੁਸੀਂ ਮੇਰਾ ਹੰਕਾਰ ਕਹਿ ਦੋ ਮੈਨੂੰ ਪਤਾ ਚਲ ਗਿਆ ਗੱਲ ਇਹ ਹੈ ਸਟੇਜ ਇਹ ਹੈ ਅਵਸਥਾ ਇਹ ਹੈ ਤੇ ਇਹ ਵੀ ਝੋਕੀ ਮੇਰੀ ਨਿਰਮਾਣਤਾ ਵੀ ਨਾ ਸਮਝ ਲੈਣਾ 100% ਮੈਂ ਸਹੀ ਕਹਿ ਰਿਹਾ ਕਬੀ ਅਭੀ ਮੈਨੂੰ ਇਹ ਸੱਚ ਨਹੀਂ ਮਿਲੇਗਾ ਸਮਝ ਆ ਗਈ ਗਏ ਉਹ ਸਮਝ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ تسی آنکھو گے عوستہ کیوں نے ملی اے میں نو ہن سمجھ آئیے بہت اوکھی ہے کتھا کرن نالو لکھاں گنا اوکھی ہے آکھن اوکھا سا جانا کیرتن کرن نالو لکھاں گنا اوکھ ہے دان پن کرن نالو پاٹھ کرن نالو لکھاں گنا اوکھ ہے پاٹھ زبان کر رہی ہے کتے بھوجن بن رہے ہیں جنہیں چھکاں گے نہیں تھی ترپتی کے میں ہوئے گے ਸਾਰੀਆਂ ਭੁੱਖਾਂ ਕਿਸ ਤਰ੍ਹਾਂ ਮਟਣਗੀਆਂ ਲੋਕ ਕਿਵੇਂ ਸ਼ਾਂਤ ਹੋਵੇਗਾ ਹੰਕਾਰ ਕਿਵੇਂ ਮਿٹےਗਾ ਸ਼ਬਦ ਅੰਦਰ ਤੇ ਪ੍ਰਵੇਸ਼ ਕਰੇ ਤਾਂ ਹੀ ਗੱਲ ਬਣੇਗੀ ਭੋਜਨ ਦੀ ਬੁਰਕੀ ਅੰਦਰ ਜਾਵੇ ਮਾਸ ਬਣਾਂਗੇ ਖੂਨ ਬਣਾਂਗੇ ਅਗਰ ਸ਼ਬਦ ਅੰਦਰ ਚਲਾ ਗਿਆ ਯਕੀਨ ਜਣਾ ਦਇਆ ਬਣ ਜਾਏਗਾ ਸੰਤੋਖ ਬਣ ਜਾਏਗਾ ਗਿਆਨ ਬਣ ਜਾਏਗਾ ਵਿਗਿਆਨ ਬਣ ਜਾਏਗਾ ਪਰਮ ਆਨੰਦ ਬਣ ਜਾਏਗਾ ਸਮਾਧੀ ਬਣ ਜਾਏਗਾ ਔਰ ਮਨੁੱਖ ਦਾ ਮਨ ਪਰਮਾਤਮਾ ਦਾ ਰੂਪ ਹੋ ਜਾਏ। ਇਹ ਜਿਹੜੀਆਂ ਸਟੇਜਾਂ ਨੇ ਬਾਕੀ ਕਲ ਸਮਾ ਹੋ ਗਿਆ। ਸਾਰਿਆਂ ਦਾ ਹਾਰਦਿਕ ਤੌਰ ਤੇ ਦਿਨੋਂ ਤੁਸੀਂ ਬੜੇ ਟਿਕਾਓ ਨਾਲ ਸਰਵਨ ਕੀਤਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਬਖਸ਼ਿਸ਼ ਕਰਨ ਰਹਿਮਤ ਕਰਨ ਸੁਣ ਕੇ ਤੁਹਾਨੂੰ ਕਾਮਯਾਬੀ ਬਖਸ਼ਣ ਸੁਣਾ ਕੇ ਮੈਨੂੰ ਕਾਮਯਾਬੀ ਬਖਸ਼ਣ ਤੁਹਾਡਾ ਸੁਣਿਆ ਹੋਇਆ ਸਫਲ ਹੋਵੇ, ਮੇਰਾ ਸੁਣਾਇਆ ਹੋਇਆ ਸਫਲ ਹੋਵੇ। ਪਉਲ ਚੁਗਦੀ ਸ਼ਾਮਾ ਵਾਹਿਗੁਰੂ ਜੀ ਕਾਰ ਸਾਹਿਬ ਵਾਹਿਗੁਰੂ